ਉਸ Interview ਦੇ ਵਿੱਚ ਇਹੋ ਜਿਹਾ ਹੋਇਆ ਕੀ ਹੈ, ਇਹੋ ਜਿਹਾ ਉਹਦੇ ਤੱਥ ਕੀ ਸੀਗੇ ਕਿ ਇੰਨੀ ਜ਼ਿਆਦਾ Interview ਚੁੱਭ ਗਈ ਕਿ ਜਿਸ ਤੋਂ ਬਾਅਦ ਇਹ ਕਾਰਵਾਈ ਸ਼ੁਰੂ ਕਰ ਦਿੱਤੀ ਗਈ?
ਤੇ ਕੋਟਕਪੂਰਾ ਤੇ ਬਹਿਬਲ ਕਲਾਂ ਕਾਂਡ ਜਿਹੜਾ ਹੋਇਆ ਨਾ, ਮੈਂ ਇਹ ਸਮਝਦਾ ਕਿ ਇਹਦੇ ਵਿੱਚ ਅੱਜ ਤੱਕਰ ਸੱਚ ਸਾਹਮਣੇ ਨਹੀਂ ਆਇਆ। ਮੇਰਾ ਜਿਹੜਾ ਫੋਕਸ ਸਿਰਫ ਇਸ ਗੱਲ ਸੀਗਾ ਵੀ ਆਖਰ ਉੱਥੇ ਗੋਲੀ ਚਲਾਉਣ ਦਾ ਆਰਡਰ ਕਿਹਨੇ ਦਿੱਤਾ। ਇਸ ਗੱਲ ਕਰਕੇ ਇਹ ਸਭ ਤੋਂ ਵੱਡੀ ਚੁੱਭਣ ਜਿਹੜੀ ਹੋਈ ਆ ਵੀ ਇਹ ਕਾਂਗਰਸੀ ਲੀਡਰਾਂ ਨੂੰ ਸੁਮੇਧ ਸਿੰਘ ਸੈਣੀ ਨੇ ਨੰਗਾ ਕਰ ਦਿੱਤਾ ਸੀ, ਔਰ ਕਿਉਂਕਿ ਸੈਣੀ ਦੇ ਖਿਲਾਫ ਉਸ ਨਾਲ ਕੁਝ ਕਾਰਵਾਈ ਕਰ ਨਹੀਂ ਸੀ ਸਕਦੇ ਤੇ ਇਹ ਮੇਰੇ ਦੁਆਲੇ ਹੋ। ਰਾਜਾ ਵੜਿੰਗ ਨੂੰ ਇਹ ਸੀਗਾ ਕਿ ਇਹਨੇ ਮੇਰੇ ਖਿਲਾਫ ਖਬਰ ਛਾਪੀ ਆ, ਇੱਕ ਝੂਠਾ ਪਰਚਾ ਜਿਹੜਾ ਮੇਰੇ ਖਿਲਾਫ ਵਿਜੀਲੈਂਸ ਦਾ ਰਜਿਸਟਰਡ ਕਰ ਦਿੱਤਾ। ਇਹਦੇ ਵਿੱਚ ਦੋ ਜੱਜ ਇਨਵੋਲਵ ਹੋਏ ਔਰ ਇੱਕ ਨੇ ਵਿੱਚੋਂ ਜਿਹੜੇ ਮੈਂ ਹਾਈ ਕੋਰਟ ਦੇ ਸਟੇ ਆਰਡਰ ਦਿੱਤੇ ਉਹੀ ਗਾਇਬ ਕਰ ਦਿੱਤੇ।
ਤੁਸੀਂ ਪਰਮਿਸ਼ਨ ਦੇ ਆਧਾਰ ਦੇ ਉੱਤੇ ਆਪਣੀ ਜਰਨਲਿਜ਼ਮ ਕਰਦੇ ਪਏ ਸੀਗੇ, ਤਾਂ ਵੀ ਕਿਉਂ ਉਹਨਾਂ ਨੂੰ ਇੰਨਾ ਉਹ ਜਰਨਲਿਜ਼ਮ ਤੁਹਾਡਾ ਕਰਨਾ ਚੁੱਭਿਆ? ਕਿਉਂ ਕਾਂਗਰਸ ਦੀ ਸਰਕਾਰ ਦੇ ਵਿੱਚ ਸਭ ਕੁਝ ਤੁਹਾਡੇ ਨਾਲ ਕੀਤਾ ਗਿਆ ਪਰਮਿਸ਼ਨ ਹੋਣ ਦੇ ਬਾਵਜੂਦ?
ਉਦੋਂ ਬੰਦੇ ਨੂੰ ਦਿਸਦਾ ਨਹੀਂ ਕੁਝ ਵੀ ਹੁੰਦਾ ਵੀ ਅਸੀਂ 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 ਉਹ ਰੱਬ ਆ, ਇਹ ਉਸਲਾ ਰੱਬ ਬਣ ਗਏ ਸੀ। ਹਾਲਾਂਕਿ ਕਈ ਹੁਣ ਬਾਅਦ ਵਿੱਚ ਜੇਲ੍ਹਾਂ 'ਚ ਜਾ ਰਹੇ ਨੇ। ਮੈਂ ਬੜੀ ਬੇਖੌਫ ਪੱਤਰਕਾਰੀ ਕੀਤੀ ਆ, ਮੈਂ ਕਦੀ ਕਿਸੇ ਤੋਂ ਡਰਿਆ ਨਹੀਂ। ਸਭ ਤੋਂ ਇੱਕ ਵੱਡਾ ਲੈਂਡ ਸਕੈਮ ਹੋਇਆ, ਮੈਂ ਉਹ ਉਜਾਗਰ ਕੀਤਾ। ਮੇਰੇ ਸਾਥੀਆਂ ਨੇ ਮੇਰਾ ਬਹੁਤ ਵੱਡਾ ਨੁਕਸਾਨ ਕੀਤਾ, ਜਿਹੜੇ ਪੱਤਰਕਾਰ ਸਾਥੀ ਨੇ ਚੰਡੀਗੜ੍ਹ ਦੇ, ਜਿਹੜੇ ਮੇਰੇ ਤੋਂ ਮੇਰੀਆਂ ਖਬਰਾਂ ਤੋਂ ਜੈਲਸੀ ਕਰਦੇ ਹੁੰਦੇ ਸੀ। ਪੱਤਰਕਾਰ ਦੇ ਖਿਲਾਫ ਜਿਹੜੀ ਆ ਵਿਧਾਨ ਸਭਾ ਦੇ ਵਿੱਚ ਕਾਰਵਾਈ ਕੀਤੀ ਗਈ ਆ ਤੇ ਤੁਸੀਂ ਮੂਕ ਦਰਸ਼ਕ ਬਣ ਕੇ ਦੇਖਦੇ ਰਹੇ ਹੋ। ਇਹ ਤੁਹਾਨੂੰ ਹਿਸਟਰੀ ਨੇ ਮਾਫ ਨਹੀਂ ਕਰਨਾ।
ਕਿ Interview ਦੇ ਬੇਸ ਦੇ ਉੱਤੇ ਇੰਨੀ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ, ਕਿ ਇਹ ਕਿਸ ਤਰ੍ਹਾਂ ਦਾ ਇਨਸਾਫ?
ਸਿਰਫ ਇਸ ਗੱਲ ਕਰਕੇ ਕਿ ਇਹ ਪੱਤਰਕਾਰਤਾ ਨਾ ਕਰ ਸਕੇ। ਅੱਜ ਤੱਕਰ ਸਿਰਫ ਜੇ ਕੋਈ ਕਾਰਵਾਈ ਕੀਤੀ ਹੈ ਉਹ ਵੀ ਝੂਠੀ ਕਾਰਵਾਈ ਕੀਤੀ ਆ, ਜਦ ਕਿ ਜਿਹੜਾ ਆ ਇਹ ਹੁਣ ਤੱਕਰ ਇਸ ਤਰ੍ਹਾਂ ਦਾ ਕੋਈ ਮਾਮਲਾ ਨਹੀਂ ਆ।
ਫਰਵਰੀ 2019 ਨੂੰ ਇੱਕ Interview ਟੈਲੀਕਾਸਟ ਹੁੰਦੀ ਹੈ, ਨਿੱਜੀ ਚੈਨਲ ਦੇ ਉੱਤੇ ਹੋਈ ਟੈਲੀਕਾਸਟ। ਇਸ Interview ਦੇ ਵਿੱਚ ਇਹੋ ਜਿਹਾ ਕੀ ਸੀ ਕਿ ਇੱਕ ਸੀਨੀਅਰ ਪੱਤਰਕਾਰ ਨੂੰ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਤੇ ਉਸ ਦੇ ਖਿਲਾਫ ਕਾਰਵਾਈ ਕਰਵਾ ਦਿੱਤੀ ਗਈ? ਕਾਂਗਰਸ ਦੀ ਸਰਕਾਰ ਸੀ 2019 ਦੇ ਵਿੱਚ, ਵਿਧਾਨ ਸਭਾ ਦੇ ਅੰਦਰ ਮਤਾ ਪੈਂਦਾ ਔਰ ਪ੍ਰਿਵਿਲੇਜ ਕਮੇਟੀ ਦੇ ਵੱਲੋਂ ਸਜ਼ਾ ਸੁਣਾਉਣ ਦੀ ਤਿਆਰੀ ਕਰ ਦਿੱਤੀ ਜਾਂਦੀ ਹੈ, ਕਾਰਵਾਈ ਦੀ ਤਿਆਰੀ ਕਰ ਦਿੱਤੀ ਜਾਂਦੀ ਹੈ। ਯਾਨੀ ਕਿ ਦੋ ਵੱਖ-ਵੱਖ ਮਾਮਲੇ ਇੱਕ ਇਹੋ ਜਿਹੇ ਵਿਅਕਤੀ ਦੇ ਉੱਤੇ ਪਾ ਦਿੱਤੇ ਗਏ ਜੋ ਵਿਅਕਤੀ ਇੱਕ ਸਰਕਾਰੀ ਟੀਚਰ ਹੋਣ ਦੇ ਨਾਲ-ਨਾਲ ਇੱਕ ਪੱਤਰਕਾਰ ਵੀ ਸੀ। ਇਹਨਾਂ ਮਸਲਿਆਂ ਨੂੰ ਲੈ ਕੇ ਹੁਣ ਤੱਕ ਉਹ ਮਾਮਲਾ ਇਸ ਤਰ੍ਹਾਂ ਚੱਲਦਾ ਪਿਆ ਹੈ ਕਿ ਕਾਂਗਰਸ ਪਾਰਟੀ ਦੇ ਪ੍ਰਤੀ ਉਹਨਾਂ ਦਾ ਰੋਸ ਬਰਕਰਾਰ ਹੈ। ਪਰ ਇਹੋ ਜਿਹਾ ਹੋਇਆ ਕੀ ਹੈ? ਉਹ Interview ਕਿਸ ਦੀ ਸੀ? ਉਸ Interview ਦੇ ਵਿੱਚ ਇਹੋ ਜਿਹੇ ਕਿਹੜੇ ਤੱਥ ਖੰਗਾਲ ਦਿੱਤੇ ਗਏ ਕਿ ਕਾਂਗਰਸ ਪਾਰਟੀ ਦਾ ਤਸ਼ੱਦਦ ਅਚਾਨਕ ਇਸ ਸੀਨੀਅਰ ਪੱਤਰਕਾਰ ਦੇ ਉੱਤੇ ਟੁੱਟ ਪਿਆ? ਸਾਡੇ ਨਾਲ ਪਰਮਿੰਦਰ ਸਿੰਘ ਬਰਿਆਣਾ ਮੌਜੂਦ ਨੇ। ਬਰਿਆਣਾ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ।
ਹਾਂ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਮੈਨੂੰ ਸਮਾਂ ਦਿੱਤਾ। ਤੇ ਜਿਵੇਂ ਤੁਸੀਂ ਇਹ ਗੱਲ ਕਹੀ ਆ ਕਿ ਵੀ ਕਾਂਗਰਸ ਪ੍ਰਤੀ ਜਿਹੜਾ ਰੋਸ ਆ, ਮੇਰਾ ਪਾਰਟੀ ਨਾਲ ਕੋਈ ਰੋਸ ਨਹੀਂ ਆ। ਇਹਨਾਂ ਨੇ ਜਿਹੜਾ ਆ ਜਦੋਂ ਪ੍ਰਿਵਿਲੇਜ ਕਮੇਟੀ ਨੇ ਮੈਨੂੰ ਪਹਿਲਾਂ ਇਹਨਾਂ ਨੇ ਗਿਲਟੀ ਕਰਾਰ ਕਰ ਦਿੱਤਾ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਪ੍ਰਿਵਿਲੇਜ ਕਮੇਟੀ ਕਿਸੇ ਨੂੰ ਗਿਲਟੀ ਕਰ ਸਕਦੀ ਆ, ਕਿਸੇ ਨੂੰ ਦੋਸ਼ੀ ਕਰਾਰ ਦੇ ਸਕਦੀ ਆ ਵੀ ਅਸੀਂ ਜਾਂਚ ਕੀਤੀ ਆ, ਉਹਦੇ ਵਿੱਚ ਇਹ ਬੰਦਾ ਦੋਸ਼ੀ ਪਾਇਆ ਗਿਆ। ਪਰ ਹੈਰਾਨੀ ਦੀ ਗੱਲ ਤਾਂ ਇਹ ਆ ਕਿ ਇਹਨਾਂ ਨੇ ਮੇਰੇ ਖਿਲਾਫ ਰਿਕਮੈਂਡੇਸ਼ਨਾਂ ਵੀ ਕਰ ਦਿੱਤੀਆਂ ਵੀ ਇਹਨੂੰ ਜੌਬ ਤੋਂ ਡਿਸਮਿਸ ਕੀਤਾ ਜਾਵੇ, ਇਹਦੇ ਖਿਲਾਫ ਵਿਜੀਲੈਂਸ ਕੇਸ ਰਜਿਸਟਰਡ ਕੀਤਾ ਜਾਵੇ। ਤੇ ਇਹ ਵਿਡੰਬਣਾ ਆ ਕਿ ਉੱਤਰੀ ਭਾਰਤ ਦੇ ਵਿੱਚ, ਨਾਰਥ ਇੰਡੀਆ ਦੇ ਵਿੱਚ ਮੈਂ ਪਹਿਲਾ ਪੱਤਰਕਾਰ ਆ ਜਿਹਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਫਿਰ ਇਹਨਾਂ ਨੇ ਮਤਾ ਪਾਸ ਕੀਤਾ। ਪਿੱਛੇ ਜੇ ਮੇਰੇ ਇੱਕ ਆਮ ਆਦਮੀ ਪਾਰਟੀ ਦੇ ਐਮਐਲਏ ਦੋਸਤ ਨੇ ਦੱਸਿਆ ਵੀ ਜਦੋਂ ਉਹਨਾਂ ਨੇ ਵਿਧਾਨ ਸਭਾ ਦੀ ਪ੍ਰਿਵਿਲੇਜ ਕਮੇਟੀ ਦਾ ਰਿਕਾਰਡ ਚੈੱਕ ਕੀਤਾ ਤੇ 1947 ਤੋਂ ਲੈ ਕੇ ਹੁਣ ਤੱਕਰ ਸਿਰਫ ਮੇਰੇ ਖਿਲਾਫ ਪ੍ਰਿਵਿਲੇਜ ਕਮੇਟੀ ਨੇ ਕੋਈ ਕਾਰਵਾਈ ਕੀਤੀ ਆ। ਅੱਜ ਤੱਕਰ ਕਿੰਨੀਆਂ ਪ੍ਰਿਵਿਲੇਜ ਕਮੇਟੀਆਂ ਬਣੀਆਂ, ਕਿੰਨੇ ਅਫਸਰ ਜਿਹੜੇ ਸੱਦੇ ਹੋਣਗੇ, ਕਿੰਨੇ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਲੋਕ ਸੱਦੇ ਨੇ, ਈਵਨ ਤੱਕਰ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਖਿਲਾਫ ਵੀ ਪ੍ਰਿਵਿਲੇਜ ਜਿਹੜੀ ਆ ਉਹ ਜਾਂਚ ਚੱਲਦੀ ਰਹੀ ਆ। ਤੇ ਇਹਨਾਂ ਨੇ ਐਡਾ ਧੱਕਾ ਜਿਹੜਾ ਮੇਰੇ ਨਾਲ ਕੀਤਾ ਕਿ ਤੁਸੀਂ ਦੇਖ ਲਓ ਕਿ ਇੱਕ ਇਹਨਾਂ ਹਿਸਟਰੀ ਕ੍ਰੀਏਟ ਕਰ ਦਿੱਤੀ ਵੀ 47 ਤੋਂ ਲੈ ਕੇ ਅੱਜ ਤੱਕਰ ਸਿਰਫ ਜੇ ਕੋਈ ਕਾਰਵਾਈ ਕੀਤੀ ਹੈ, ਉਹ ਵੀ ਝੂਠੀ ਕਾਰਵਾਈ ਕੀਤੀ ਆ, ਜਦ ਕਿ ਜਿਹੜਾ ਆ ਇਹ ਹੁਣ ਤੱਕਰ ਇਸ ਤਰ੍ਹਾਂ ਦਾ ਕੋਈ ਮਾਮਲਾ ਨਹੀਂ ਆ। ਉਸ ਤੋਂ ਬਾਅਦ ਇਹਨਾਂ ਨੇ, ਹਾਲਾਂਕਿ ਉਸ ਜਿਹੜੀ ਰਿਪੋਰਟ ਤਿਆਰ ਕੀਤੀ ਗਈ ਸੀਗੀ, 20 ਸਫ਼ਿਆਂ ਦੀ ਰਿਪੋਰਟ ਜਿਹੜੀ ਪ੍ਰਿਵਿਲੇਜ ਕਮੇਟੀ ਨੇ ਤਿਆਰ ਕੀਤੀ ਆ, ਜਿਹਦੇ ਬੇਸ ਤੇ ਵਿਧਾਨ ਸਭਾ 'ਚ ਮਤਾ ਪਾਸ ਕੀਤਾ ਗਿਆ, ਉਸ ਰਿਪੋਰਟ ਦੇ ਵਿੱਚ ਮਤਲਬ ਕੁਝ ਇਸ ਤਰ੍ਹਾਂ ਦਾ ਹੈ ਹੀ ਨਹੀਂ ਸੀ ਵੀ ਜਿਹਦੇ ਉਸ ਰਿਪੋਰਟ ਦੇ ਹਿਸਾਬ ਨਾਲ ਮੇਰੇ ਤੇ ਕੋਈ ਕਾਰਵਾਈ ਕੀਤੀ ਜਾ ਸਕੇ। ਲੇਕਿਨ ਕਿਉਂਕਿ ਮੇਰੇ ਖਿਲਾਫ ਕਾਰਵਾਈ ਕਰਨੀ ਹੀ ਸੀ ਤੇ ਇਹਨਾਂ ਨੇ ਫਿਰ ਇੱਕ ਝੂਠਾ ਪਰਚਾ ਜਿਹੜਾ ਮੇਰੇ ਖਿਲਾਫ ਵਿਜੀਲੈਂਸ ਦਾ ਰਜਿਸਟਰਡ ਕਰ ਦਿੱਤਾ ਤੇ ਮੇਰੇ ਤੇ ਜਿਹੜੇ ਆ ਇਸ ਤਰ੍ਹਾਂ ਦੇ ਐਲੀਗੇਸ਼ਨ ਲਾਤੇ ਵੀ ਜਿਹੜੇ ਹੈ ਹੀ ਨਹੀਂ ਆ, ਮਤਲਬ ਬਿਲਕੁਲ ਬਣਦਾ ਹੀ ਨਹੀਂ ਆ।
ਕੀ ਐਲੀਗੇਸ਼ਨ ਲਾਏ ਸੀ ਪਰਚੇ 'ਚ ਤੁਹਾਡੇ ਤੇ?
ਪਰਚੇ ਤੇ ਐਲੀਗੇਸ਼ਨ ਲਾਏ ਸੀਗੇ ਕਿ ਮੈਂ ਕਰਪਸ਼ਨ ਕੀਤੀ ਆ, ਵੀ ਮੈਂ ਭਾਸਕਰ ਤੋਂ ਜਿਹੜੇ ਆ ਆਨਰਰੀ ਤੌਰ ਦੇ ਉੱਤੇ ਪੈਸੇ ਲੈ ਰਿਹਾ ਸੀਗਾ, ਉਹ ਮੈਂ ਕਰਪਸ਼ਨ ਕਰ ਦਿੱਤੀ। ਜਦ ਕਿ ਕਰਪਸ਼ਨ ਦਾ ਸਿੱਧਾ ਫੰਡਾ ਇਹ ਆ ਕਿ ਸਰਕਾਰੀ ਅਧਿਕਾਰੀ ਹੁੰਦਿਆਂ ਮੈਂ ਆਪਣੇ ਅਧਿਕਾਰਾਂ, ਆਪਣੇ ਅਹੁਦੇ ਦੀ ਦੁਰਵਰਤੋਂ ਕਰਦਿਆਂ ਕਿਸੇ ਤੋਂ ਪੈਸੇ ਦੀ ਡਿਮਾਂਡ ਕੀਤੀ ਆ ਤੇ ਉਹਨੇ ਮੈਨੂੰ ਪੈਸੇ ਦਿੱਤੇ ਆ।
ਜਦ ਕਿ ਮੈਂ ਟੀਚਰ ਸੀ, ਇੱਕ ਟੀਚਰ ਹੁੰਦਿਆਂ ਮੈਂ ਕੀ ਕਰਪਸ਼ਨ ਕਰ ਸਕਦਾ? ਜਦ ਕਿ ਵੀ ਮੈਂ 25 ਸਾਲ ਦਾ ਮੇਰਾ ਟੀਚਿੰਗ ਦਾ ਵੀ ਕੈਰੀਅਰ ਰਿਹਾ ਤੇ ਮੈਂ 20-25 ਲੱਖ ਰੁਪਇਆ ਆਪਣੇ ਸਕੂਲ ਦੇ ਉੱਤੇ, ਮੈਂ ਤੇ ਮੇਰਾ ਬ੍ਰਦਰ ਜਿਹੜਾ ਆ, ਅਸੀਂ ਉੱਥੇ ਖਰਚ ਕੀਤਾ ਆਪਣੇ ਸਕੂਲ ਦੇ ਵਿੱਚ। ਮੈਂ 4-5 ਲੱਖ ਦੀਆਂ ਟਾਈਲਾਂ ਜਿਹੜੀਆਂ ਸਕੂਲ ਦੇ ਵਿੱਚ ਆਪਣੇ ਫ੍ਰੀ ਖਾਤੇ ਲਾਈਆਂ, ਕਈ ਬੱਚੇ ਫ੍ਰੀ ਪੜ੍ਹਾਏ ਨੇ, ਬੱਚਿਆਂ ਨੂੰ ਵਰਦੀਆਂ ਫ੍ਰੀ ਦਿੱਤੀਆਂ, ਸਾਈਕਲ ਬੱਚਿਆਂ ਨੂੰ ਫ੍ਰੀ ਦਿੱਤੇ ਨੇ, ਕਿਤਾਬਾਂ ਫ੍ਰੀ ਵੰਡੀਆਂ, ਬੱਚਿਆਂ ਨੂੰ ਕੱਪੜੇ ਫ੍ਰੀ ਵੰਡੇ, ਈਵਨ ਤਿੱਕਰ ਬੱਚਿਆਂ ਦੇ ਪੇਰੈਂਟਸ ਨੂੰ ਤਿੱਕਰ ਵੀ ਅਸੀਂ ਕੱਪੜੇ ਲੈ ਕੇ ਦਿੰਦੇ ਰਹੇ ਆ। ਸੋ ਇਹ ਔਰ ਦੂਸਰੀ ਹੈਰਾਨੀ ਦੀ ਗੱਲ ਇਹ ਆ ਕਿ ਮੈਨੂੰ ਡਿਸਮਿਸ ਕੀਤਾ ਗਿਆ ਤੇ ਮੇਰੀਆਂ ਸਾਰੀਆਂ ਏਸੀਆਰਾਂ ਪਰਫੈਕਟ। ਮੇਰਾ ਜਿਹੜਾ ਇੱਕ ਸਰਕਾਰੀ ਮੁਲਾਜ਼ਮ ਦਾ ਰਿਕਾਰਡ ਹੁੰਦਾ ਆ, ਉਹਦੀ ਏਸੀਆਰ ਹੁੰਦੀ ਆ, ਉਹ ਸਭ ਤੋਂ ਉੱਤਮ ਮੇਰੀਆਂ ਏਸੀਆਰਾਂ, 100% ਰਿਜ਼ਲਟ ਮੇਰੇ।
ਰਿਕਾਰਡ ਸੀ। ਫਿਰ ਤਾਂ ਵੀ ਤੁਹਾਨੂੰ
ਸਿਰਫ ਮੈਨੂੰ ਜਿਹੜੀ ਅੱਛਾ ਦੇਖੋ, ਜੱਜਸ, ਆਪਾਂ ਸੋਚਦੇ ਆ ਕਿ ਇੱਕ ਜੱਜ ਰਹਿੰਦਾ ਬੰਦਾ ਜਿਹੜਾ ਆ ਉਹ ਬੜੀ ਠੀਕ ਇਨਕੁਆਰੀ ਕਰੇਗਾ, ਜੱਜ ਰਿਹਾ ਹੁੰਦਾ। ਇਹਦੇ ਵਿੱਚ ਦੋ ਜੱਜ ਇਨਵੋਲਵ ਹੋਏ ਔਰ ਇੱਕ ਨੇ ਵਿੱਚੋਂ ਜਿਹੜੇ ਮੈਂ ਹਾਈ ਕੋਰਟ ਦੇ ਸਟੇ ਆਰਡਰ ਦਿੱਤੇ, ਉਹ ਹੀ ਗਾਇਬ ਕਰ ਦਿੱਤੇ। ਦੂਸਰੇ ਜੱਜ ਨੇ ਮੈਨੂੰ ਇਨਕੁਆਰੀ ਤੇ ਬੁਲਾਇਆ ਹੀ ਨਹੀਂ। ਹਾਈ ਕੋਰਟ ਦੇ ਰਿਟਾਇਰਡ ਜੱਜ ਨੇ, ਉਹਨਾਂ ਨੇ ਮੈਨੂੰ ਇਨਕੁਆਰੀ ਤੇ ਬੁਲਾਇਆ ਹੀ ਨਹੀਂ, ਮੈਨੂੰ ਐਕਸ ਪਾਰਟੀ ਕਰ ਦਿੱਤਾ। ਆਖੇ ਅਸੀਂ ਫੋਨ ਕੀਤਾ ਸੀ, ਉਹ ਕਹਿੰਦਾ ਮੈਂ ਇਨਕੁਆਰੀ ਤੇ ਆਉਣਾ ਨਹੀਂ, ਇਸ ਗੱਲ ਕਰਕੇ ਮੇਰੇ ਖਿਲਾਫ ਇਨਕੁਆਰੀ ਕਰ ਦਿੱਤੀ। ਕੋਈ ਨੋਟਿਸ ਨਹੀਂ ਦਿੱਤਾ ਗਿਆ ਔਰ ਕੋਈ ਜਿਹੜਾ ਆ ਅਖਬਾਰ ਦੇ, ਜੇ ਮਤਲਬ ਹਰ ਇੱਕ ਸਰਕਾਰੀ ਇਨਕੁਆਰੀ ਦਾ ਇੱਕ ਤਰੀਕਾ ਹੁੰਦਾ, ਜੇ ਤੁਸੀਂ ਨਹੀਂ ਪੇਸ਼ ਹੁੰਦੇ ਉਹਦਾ ਨੋਟਿਸ ਜਿਹੜਾ ਦਿੱਤਾ ਜਾਂਦਾ ਵੀ ਤੁਹਾਨੂੰ ਬੁਲਾਇਆ ਗਿਆ ਸੀ, ਤੁਸੀਂ ਨਹੀਂ ਪੇਸ਼ ਹੋਏ। 3 ਨੋਟਿਸ ਦਿੱਤੇ ਜਾਂਦੇ ਆ, ਫਿਰ ਉਸ ਤੋਂ ਬਾਅਦ ਅਖਬਾਰ ਦੇ ਉੱਤੇ ਕਢਾਇਆ ਜਾਂਦਾ। ਲੇਕਿਨ ਉਹ ਵੀ ਕੁਛ ਨਹੀਂ, ਨਾ ਅਖਬਾਰ ਤੇ ਕਢਾਇਆ ਗਿਆ, ਨਾ ਜਿਹੜਾ ਕਿਤੇ ਨੋਟਿਸ ਮੈਨੂੰ ਭੇਜਿਆ। ਉਹ ਇੱਕ ਹਾਈ ਕੋਰਟ ਦੇ ਜੱਜ ਦਾ ਕਾਰਨਾਮਾ ਇਹ ਤੁਸੀਂ ਲੈ ਲਓ, ਜਿਨ੍ਹਾਂ ਨੂੰ ਇੱਕ ਰੱਬ ਦਾ ਦਰਜਾ ਦਿੰਦੇ ਆ ਵੀ ਸਰਕਾਰਾਂ ਤਾਂ ਚਲੋ ਪੋਲੀਟੀਕਲ ਲੋਕ ਨੇ, ਇੱਕ ਜੱਜਸ ਲੋਕ ਜਿਹੜੇ ਨੇ ਉਹ ਸਾਨੂੰ, ਅਸੀਂ ਉਹਨੂੰ ਇੱਕ ਰੱਬ ਦੀ ਤਰ੍ਹਾਂ ਪੂਜਦੇ ਆ, ਯਾਰ ਇਹਨਾਂ ਤੋਂ ਇਨਸਾਫ ਮਿਲੇਗਾ।
ਬਰੈਣਾ ਸਾਹਿਬ, ਮੈਂ Interview ਤੇ ਆਉਣਾ, ਪਰ ਮੇਰਾ ਇੱਕ ਸਵਾਲ ਹੈਗਾ। ਤੁਸੀਂ ਕਹਿੰਦੇ ਸੀਗੇ ਕਿ ਤੁਸੀਂ ਭਾਵੇਂ ਟੀਚਰ ਵੀ ਸੀਗੇ, ਤੁਸੀਂ ਪਰਮਿਸ਼ਨ ਲਈ ਹੋਈ ਸੀਗੀ, ਤੁਸੀਂ ਪਰਮਿਸ਼ਨ ਦੇ ਆਧਾਰ ਦੇ ਉੱਤੇ ਆਪਣੀ ਜਰਨਲਿਜ਼ਮ ਕਰਦੇ ਪਏ ਸੀਗੇ, ਤਾਂ ਵੀ ਕਿਉਂ ਉਹਨਾਂ ਨੂੰ ਇੰਨਾ ਉਹ ਜਰਨਲਿਜ਼ਮ ਤੁਹਾਡਾ ਕਰਨਾ ਚੁਭਿਆ? ਕਿਉਂ ਕਾਂਗਰਸ ਦੀ ਸਰਕਾਰ ਦੇ ਵਿੱਚ ਸਭ ਕੁਝ ਤੁਹਾਡੇ ਨਾਲ ਕੀਤਾ ਗਿਆ? ਪਰਮਿਸ਼ਨ ਹੋਣ ਦੇ ਬਾਵਜੂਦ ਇੱਥੇ ਤੱਕ ਪਹੁੰਚ ਗਈ ਨੌਬਤ।
ਦੇਖੋ, ਜਿਹੜੇ ਲੋਕ ਮੇਰੀ ਪੱਤਰਕਾਰਿਤਾ ਨੂੰ ਜਾਣਦੇ ਨੇ, ਮੈਂ ਬੜੀ ਬੇਖੌਫ ਪੱਤਰਕਾਰੀ ਕੀਤੀ ਆ, ਮੈਂ ਕਦੀ ਕਿਸੇ ਤੋਂ ਡਰਿਆ ਨਹੀਂ। ਹੁਸ਼ਿਆਰਪੁਰ ਦਾ ਸਭ ਤੋਂ ਇੱਕ ਵੱਡਾ ਲੈਂਡ ਸਕੈਮ ਹੋਇਆ, ਮੈਂ ਉਹ ਉਜਾਗਰ ਕੀਤਾ।
ਜਿਹੜਾ ਹੁਸ਼ਿਆਰਪੁਰ ਜਲੰਧਰ ਬਾਈਪਾਸ ਦੇ ਉੱਤੇ ਕਰੋੜਾਂ ਰੁਪਏ ਦਾ ਲੈਂਡ ਸਕੈਮ, ਹੋਰ ਬਹੁਤ ਸਾਰੀਆਂ ਵੱਡੀਆਂ ਖਬਰਾਂ ਜਿਹੜੀਆਂ ਮੈਂ ਕੀਤੀਆਂ ਨੇ, ਈਵਨ ਤਿੱਕਰ ਬੜੀਆਂ ਨਿਰਪੱਖ ਹੋ ਕੇ ਜਿਹੜਾ ਖਬਰਾਂ ਕੀਤੀਆਂ ਨੇ, ਭੋਲਾ ਡਰੱਗ ਕੇਸ ਜਿਹੜਾ ਆ ਐਕਸਪੋਜ਼ ਕੀਤਾ। ਇਸ ਤੋਂ ਇਲਾਵਾ ਲੇਕਿਨ ਸਿਰਫ ਇਸ ਗੱਲ ਕਰਕੇ ਕਿ ਇਹ ਪੱਤਰਕਾਰਤਾ ਨਾ ਕਰ ਸਕੇ, ਮੇਰੇ ਤੇ ਇਸ ਗੱਲ ਕਰਕੇ ਜਿਹੜਾ ਆ ਮੇਰੇ ਤੇ ਕਾਰਵਾਈ ਕੀਤੀ ਗਈ ਆ ਵੀ ਇਹਨੂੰ ਕਿਸੇ ਤਰੀਕੇ ਨਾਲ ਇਹਦੀ ਕਲਮ ਬੰਦ ਕਰਨੀ ਆ।
ਨਹੀਂ, ਜਾਂ ਤਾਂ ਕਿਸੇ ਚੀਜ਼ ਦਾ ਡਰ ਹੋਵੇ ਕਿ ਭਾਈ ਸਾਡੇ ਕੋਈ ਇਹੋ ਜਿਹੇ ਪੋਤੜੇ ਨੇ ਜਿਹੜੇ ਫਰੋਲ ਨਾ ਦਿੱਤੇ ਜਾਣ, ਤਾਂ ਕਰਕੇ ਕੀਤਾ ਗਿਆ ਹੋਵੇ। ਇੱਕ Interview ਦੇ ਬੇਸ ਦੇ ਉੱਤੇ ਇੰਨੀ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ, ਇਹ ਕਿਸ ਤਰ੍ਹਾਂ ਦਾ ਇਨਸਾਫ?
ਇਹ ਇਹਨਾਂ ਨੂੰ ਇੱਕ ਨਾ ਜਦੋਂ ਆਦਮੀ ਸੱਤਾ ਦੇ ਵਿੱਚ ਹੁੰਦਾ ਨਾ, ਉਦੋਂ ਬੰਦੇ ਨੂੰ ਦਿਸਦਾ ਨਹੀਂ ਕੁਝ ਵੀ ਹੁੰਦਾ ਵੀ ਅਸੀਂ ਉਹ ਰੱਬ ਆ। ਇਹ ਉਸ ਨਾਲ ਰੱਬ ਬਣ ਗਏ ਸੀ। ਹਾਲਾਂਕਿ ਕਈ ਹੁਣ ਬਾਅਦ ਵਿੱਚ ਜੇਲ੍ਹਾਂ 'ਚ ਜਾ ਰਹੇ ਨੇ, ਔਰ ਉਸ ਸਮੇਂ ਤਾਂ ਇਹਨਾਂ ਨੂੰ ਇਹ ਸੀਗਾ ਵੀ ਇਹਨੇ, ਰਾਜਾ ਵੜਿੰਗ ਨੂੰ ਇਹ ਸੀਗਾ ਕਿ ਇਹਨੇ ਮੇਰੇ ਖਿਲਾਫ ਖਬਰ ਛਾਪੀ ਆ। ਤੇ ਸੁਮੇਧ ਸਿੰਘ ਸੈਣੀ ਨਾਲ ਇਹਨਾਂ ਨੂੰ ਨੁਕਸਾਨ ਬਹੁਤ ਹੋਇਆ ਸੁਮੇਧ ਸਿੰਘ ਸੈਣੀ ਦੇ ਬੋਲਣ ਨਾਲ, ਉਸ Interview ਦੇ ਨਾਲ। ਔਰ ਵੱਡੀ ਗੱਲ ਜਿਹੜੀ ਸਭ ਤੋਂ ਮੈਂ ਦੱਸਣ ਲੱਗਾ ਹੁਣ, ਜਿਹੜਾ ਸਭ ਤੋਂ ਵੱਡਾ, ਮੇਰੇ ਸਾਥੀਆਂ ਨੇ ਮੇਰਾ ਬਹੁਤ ਵੱਡਾ ਨੁਕਸਾਨ ਕੀਤਾ, ਜਿਹੜੇ ਪੱਤਰਕਾਰ ਸਾਥੀ ਨੇ ਚੰਡੀਗੜ੍ਹ ਦੇ, ਜਿਹੜੇ ਮੇਰੇ ਤੋਂ ਮੇਰੀਆਂ ਖਬਰਾਂ ਤੋਂ ਜੈਲਸੀ ਕਰਦੇ ਹੁੰਦੇ ਸੀ, ਜਿਹੜੇ ਚੰਡੀਗੜ੍ਹ ਦੇ ਵਿੱਚ ਬੈਠੇ ਆਪਣੀਆਂ ਦੁਕਾਨਾਂ ਚਲਾਈਆਂ ਹੁੰਦੀਆਂ ਸੀ ਜਿਨ੍ਹਾਂ ਨੇ, ਔਰ ਉਹ ਸਭ ਤੋਂ ਵੱਡਾ ਨੁਕਸਾਨ ਕਰਨ ਦੇ ਵਿੱਚ ਉਹਨਾਂ ਬੰਦਿਆਂ ਦਾ ਰੋਲ। ਹਾਂ, ਔਰ ਵੱਡੀ ਹੈਰਾਨੀ ਦੀ ਗੱਲ ਤਾਂ ਇਹ ਆ ਕਿ ਜਿਹੜੀ ਪੰਜਾਬ ਦੇ ਵਿੱਚ ਜਦੋਂ ਵੀ ਕਿਸੇ ਪੱਤਰਕਾਰ ਦੇ ਖਿਲਾਫ ਕੋਈ ਕੁਝ ਵੀ ਹੁੰਦਾ, ਬਹੁਤ ਸਾਰੀਆਂ ਪੱਤਰਕਾਰਾਂ ਦੇ ਖਿਲਾਫ ਘਟਨਾਵਾਂ ਜਿਹੜੀਆਂ ਉਹ ਵਾਪਰਦੀਆਂ ਨੇ, ਤੇ ਹਮੇਸ਼ਾ ਉਹਨਾਂ ਪੱਤਰਕਾਰਾਂ ਦਾ, ਜਿਹੜੀਆਂ ਛੋਟੀਆਂ ਸ਼ਹਿਰਾਂ ਦੀਆਂ ਪੱਤਰਕਾਰਾਂ ਦੀਆਂ ਜਥੇਬੰਦੀਆਂ ਨੇ, ਉਹਨਾਂ ਦਾ ਮੂੰਹ ਹਮੇਸ਼ਾ ਚੰਡੀਗੜ੍ਹ ਵੱਲ ਨੂੰ ਹੁੰਦਾ ਵੀ ਯਾਰ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਲੱਬ ਬੈਠੀ ਆ, ਉਹ ਜਿਹੜਾ ਆ ਉੱਥੇ ਸਾਡੀ ਬਾਂਹ ਫੜੇਗੀ। ਹੈਰਾਨੀ ਦੀ ਗੱਲ ਤਾਂ ਇਹ ਆ ਕਿ ਚੰਡੀਗੜ੍ਹ ਦੀ ਪ੍ਰੈਸ ਕਲੱਬ ਵੀ ਮੂਕ ਦਰਸ਼ਕ ਬਣ ਕੇ ਦੇਖਦੀ ਰਹੀ ਆ। ਔਰ ਮੈਂ ਉਹਨਾਂ ਦੇ ਬਕਾਇਦਾ ਤੌਰ ਤੇ ਉਹਨਾਂ ਦੇ ਅਧਿਕਾਰੀਆਂ ਨੂੰ ਇਹ ਗੱਲ ਕਹੀ ਸੀ ਤੇ ਵੀ ਜੇ ਵੀ ਤੁਹਾਨੂੰ ਹਿਸਟਰੀ ਮਾਫ ਨਹੀਂ ਕਰੇਗੀ, ਇਹ ਹਿਸਟਰੀ ਲਿਖੀ ਜਾਣੀ ਆ ਵੀ ਇੱਕ ਪੱਤਰਕਾਰ ਦੇ ਖਿਲਾਫ ਜਿਹੜੀ ਆ ਵਿਧਾਨ ਸਭਾ ਦੇ ਵਿੱਚ ਕਾਰਵਾਈ ਕੀਤੀ ਗਈ ਆ ਤੇ ਤੁਸੀਂ ਮੂਕ ਦਰਸ਼ਕ ਬਣ ਕੇ ਦੇਖਦੇ ਰਹੇ ਹੋ, ਇਹ ਤੁਹਾਨੂੰ ਹਿਸਟਰੀ ਨੇ ਮਾਫ ਨਹੀਂ ਕਰਨਾ। ਸੋ ਇਸ ਗੱਲ ਕਰਕੇ ਔਰ ਉਹ ਜਿਹੜਾ ਆ ਇਸ ਚੀਜ਼ ਦਾ ਮੈਂ ਸਮਝਦਾ ਕਿ ਇਸ ਮਾਮਲੇ ਦੇ ਵਿੱਚ ਪੱਤਰਕਾਰਤਾ ਦੀ ਕੋਈ ਜਿਹੜੀ ਆਪਸ ਵਿੱਚ ਦੇ ਵਿੱਚ ਸਾਰੇ ਲੋਕ ਜੈਲਸੀ ਨਾਲ ਭਰੇ ਹੋਏ ਨੇ ਕਿ ਇਹ ਬੰਦਾ ਜੇ ਖਬਰ ਕਰਦਾ ਤੇ ਇਹਨੂੰ ਠੋਕ ਦਿਓ ਹੁਣ। ਸੋ ਇਹ ਜਿਹੜੀ ਵਿਡੰਬਣਾ ਆ, ਮੈਂ ਕਈ ਵਾਰੀ ਗੱਲ ਵੀ ਕਰਦਾ ਹੁੰਦਾ, ਮੈਂ ਕਿਹਾ ਵਕੀਲਾਂ ਤੋਂ ਹੀ ਸਿੱਖ ਲਓ ਇਹ। ਦੇਖੋ ਕਿੰਨੀ ਜਿਹੜੀ ਆ ਏਕਤਾ ਆ ਉਹਨਾਂ ਦੀ, ਸਰਕਾਰਾਂ ਨੂੰ ਝੁਕਾ ਦਿੰਦੇ ਨੇ, ਵੱਡ ਵੱਡੀਆਂ ਸਰਕਾਰਾਂ ਨੂੰ ਮੂੰਹ ਦੇ ਮੂੰਹ ਸੁੱਟ ਦਿੰਦੇ ਨੇ। ਸਾਡੇ ਇੱਥੇ ਕਿਸੇ ਦੇ ਖਿਲਾਫ ਜੇ ਕੋਈ ਪੱਤਰਕਾਰ ਦੇ ਖਿਲਾਫ ਕੋਈ ਕਾਰਵਾਈ ਕੋਈ ਕਰਦਾ ਆ ਜਾਂ ਉਹਨੂੰ ਕੋਈ ਧੱਕਾ ਕਰਦਾ ਆ ਤੇ ਜਾ ਕੇ ਸਰਕਾਰ ਦੇ ਨਾਲ ਰਲ ਜਾਂਦੇ ਨੇ ਦੂਸਰੇ ਬੰਦੇ। ਸੋ ਉਹ ਇਹ ਗੱਲ ਭੁੱਲ ਜਾਂਦੇ ਆ ਵੀ ਕਿ ਕੱਲ੍ਹ ਨੂੰ ਜਿਹੜੀ ਆ ਨਾ, ਅਸਲ ਵਿੱਚ ਕੀ ਆ ਕਿ ਚਾਪਲੂਸਾਂ ਦੀ ਜਿਹੜੀ ਆ ਨਾ ਪੱਤਰਕਾਰਤਾ ਦੇ ਵਿੱਚ ਚਾਪਲੂਸ ਪੱਤਰਕਾਰ ਬਹੁਤ ਜਿਹੜੇ ਆ ਗਏ ਨੇ, ਜਿਹੜੇ ਸਰਕਾਰ ਦੇ ਤਲੇ ਚੱਟਦੇ ਨੇ ਥੋੜੇ ਥੋੜੇ ਪੈਸਿਆਂ ਲਈ, ਥੋੜੇ ਥੋੜੇ ਮੁਫਾਦਾਂ ਲਈ। ਇਹਨਾਂ ਨੇ ਬੇੜਾ ਗਰਕ ਕਰ ਦਿੱਤਾ ਪੱਤਰਕਾਰਤਾ ਦਾ ਔਰ ਹਿਸਟਰੀ ਇਹਨਾਂ ਨੂੰ ਮਾਫ ਨਹੀਂ ਕਰੇਗੀ। ਸਾਰਿਆਂ ਨੂੰ ਪਤਾ, ਉਹ ਸਮਝਦੇ ਕਿ ਖਰੇ ਸਾਡਾ ਕੀਤਾ ਹੋਇਆ ਕੰਮ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ, ਠੀਕ ਹੈ ਨਾ।
ਪਰ ਬਰਿਆਣਾ ਸਾਹਿਬ, ਇੱਕ ਮੈਂ ਹਰ ਇੱਕ ਚੀਜ਼ ਜਾਣ ਲਈ, ਆਪਾਂ ਹਰ ਇੱਕ ਚੀਜ਼ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਇੱਕ ਗੱਲ ਆ, ਕਾਰਨ ਜਿਹੜਾ ਮੁੱਖ ਹੈਗਾ ਆ, ਇੱਕ Interview ਹੁੰਦੀ ਤੁਹਾਡੀ 2019 ਦੇ ਵਿੱਚ ਨਸ਼ਰ ਹੁੰਦੀ ਹੈ। ਉਸ Interview ਦੇ ਵਿੱਚ ਇਹੋ ਜਿਹਾ ਹੋਇਆ ਕੀ ਹੈ, ਇਹੋ ਜਿਹਾ ਉਹਦੇ ਤੱਥ ਕੀ ਸੀਗੇ ਕਿ ਇੰਨੀ ਜ਼ਿਆਦਾ Interview ਚੁੱਭ ਗਈ ਕਿ ਜਿਸ ਤੋਂ ਬਾਅਦ ਇਹ ਕਾਰਵਾਈ ਸ਼ੁਰੂ ਕਰ ਦਿੱਤੀ ਗਈ?
ਦੇਖੋ, ਜਿਹੜਾ ਬਰਗਾੜੀ ਤੇ ਕੋਟਕਪੂਰਾ ਤੇ ਬਹਿਬਲ ਕਲਾਂ ਕਾਂਡ ਜਿਹੜਾ ਹੋਇਆ ਨਾ, ਮੈਂ ਇਹ ਸਮਝਦਾ ਕਿ ਇਹਦੇ ਵਿੱਚ ਅੱਜ ਤੱਕਰ ਸੱਚ ਸਾਹਮਣੇ ਨਹੀਂ ਆਇਆ। ਔਰ ਜਿਹਨੇ ਵੀ ਕਿਸੇ ਨੇ ਇਹਨੂੰ ਪੇਸ਼ ਕੀਤਾ, ਉਹ ਸਿਰਫ ਕਿਸੇ ਨਾ ਕਿਸੇ ਮੁਫਾਦ ਕਰਕੇ ਉਹਦੇ ਤੇ ਕਿਸੇ ਰਿਪੋਰਟਿੰਗ ਕੀਤੀ ਆ ਤੇ ਕਿਸੇ ਮੁਫਾਦ ਕਰਕੇ। ਕੋਈ ਇੱਕ ਪੱਤਰਕਾਰ ਮੈਨੂੰ ਇਹ ਗੱਲ ਕਹਿ ਦੇ ਬਾਂਹ ਫੜ ਕੇ ਕਿ ਅਸੀਂ ਇਸ ਮਾਮਲੇ ਦੇ ਵਿੱਚ ਬੜੀ ਨਿਰਪੱਖ ਪੱਤਰਕਾਰੀ ਕੀਤੀ ਆ। ਮੈਂ ਇੱਕ ਇੰਗਲਿਸ਼ ਅਖਬਾਰ ਦੇ ਪੱਤਰਕਾਰ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹਦਾ ਤਾਂ ਇਹ ਗੱਲ ਮਸ਼ਹੂਰ ਸੀਗੀ ਵੀ ਜਿੱਦਾਂ ਉਹਨੂੰ ਕੁੰਵਰ ਵਿਜੇ ਪ੍ਰਤਾਪ ਖਬਰ ਬਣਾ ਕੇ ਭੇਜ ਦਿੰਦਾ ਸੀ, ਉਦਾਂ ਹੀ ਅੱਗੇ ਚੱਲ ਜਾਂਦੀ ਸੀ। ਯਾਰ, ਇਹ ਮਿਆਰ ਆ? ਅਸਲ ਵਿੱਚ ਜੋ ਕੁਝ ਉੱਥੇ ਵਾਪਰਿਆ ਕੋਟਕਪੂਰਾ ਦੇ ਵਿੱਚ, ਉਹਦੇ ਨਾਲ ਜਿਹੜੇ ਕਾਂਗਰਸ ਦੇ ਜਿਹੜੇ ਮਨਸੂਬੇ ਸੀਗੇ ਉਸ ਟਾਈਮ ਕੁਝ ਲੀਡਰਾਂ ਦੇ, ਜਿਹੜੇ ਇਸ ਦੇ ਉੱਤੇ ਜਿਹੜੇ ਬਰਗਾੜੀ ਤੇ ਬਹਿਬਲ ਕਲਾਂ ਤੇ ਕੋਟਕਪੂਰਾ ਦੇ ਉੱਤੇ ਰਾਜਨੀਤੀ ਕਰ ਰਹੇ ਸੀ, ਉਹ ਮਨਸੂਬੇ ਨੰਗੇ ਕਰ ਦਿੱਤੇ ਸੁਮੇਧ ਸਿੰਘ ਸੈਣੀ ਨੇ। ਸੋ ਇਹ ਜਿਹੜੀ ਵੱਡੀ ਚੁਭਨ ਜਿਹੜੀ ਹੋਈ ਆ ਵੀ ਅਕਾਲੀ ਬੋਲ ਨਹੀਂ ਸੀ ਰਹੇ ਉਸ ਮਾਮਲੇ ਦੇ ਉੱਤੇ, ਬੈਕ ਫੁੱਟ ਤੇ ਸੀਗੇ ਤੇ ਕਾਂਗਰਸ ਦੇ ਜਿਹੜੇ ਚੰਦ ਲੀਡਰ ਸੀਗੇ ਇਸ ਨੂੰ ਪੂਰੀ ਤਰ੍ਹਾਂ ਚਮਕਾਈ ਜਾ ਰਹੇ ਸੀ ਔਰ ਸੁਮੇਧ ਸਿੰਘ ਸੈਣੀ ਦੀ Interview ਤੋਂ ਬਾਅਦ ਉਹ ਬ੍ਰੇਕ ਲੱਗ ਗਈ। ਖਾਸ ਕਰਕੇ ਜਿਹੜਾ ਆ ਉਹ ਹਾਲਾਂਕਿ ਇੱਕ ਬੜੀ ਜਿਹੜੀ ਕਹਿ ਸਕਦੇ ਆ ਸੁਮੇਧ ਸਿੰਘ ਸੈਣੀ ਇੱਕ ਬੜਾ ਕੰਟਰੋਵਰਸ਼ੀਅਲ ਜਿਹੜਾ ਆ ਪੁਲਿਸ ਆਫੀਸਰ ਰਿਹਾ, ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਨੇ, ਐਂਟੀ ਸਿੱਖ ਦੇ ਇਲਜ਼ਾਮ ਵੀ ਲੱਗਦੇ ਨੇ, ਲੇਕਿਨ ਸਾਡਾ ਫੋਕਸ ਸਿਰਫ ਇਸ ਗੱਲ ਦੇ ਉੱਤੇ ਸੀਗਾ। ਕਈਆਂ ਨੇ ਮੇਰੀ ਨੁਕਤਾਚੀਨੀ ਵੀ ਕੀਤੀ ਇਸ ਗੱਲ ਦੇ ਉੱਤੇ ਵੀ ਬਹੁਤ ਸਾਰੇ ਪੱਖ ਸੀਗੇ ਸੁਮੇਧ ਸਿੰਘ ਸੈਣੀ ਨਾਲ ਜੁੜੇ ਹੋਏ, ਵੀ ਉਹਨਾਂ ਤੇ ਸਵਾਲ ਨਹੀਂ ਕੀਤੇ ਗਏ, ਵੀ ਜਿਹੜੇ ਸਵਾਲ ਕਰਦੇ ਉਹ ਕਰ ਲੈਂਦੇ ਸਵਾਲ। ਸੁਮੇਧ ਸਿੰਘ ਸੈਣੀ ਉੱਥੇ ਹੀ ਸੀ, ਤੁਸੀਂ ਪੁੱਛ ਲੈਂਦੇ, ਕਿਸੇ ਨੇ ਰੋਕਿਆ ਸੀ? ਮੇਰਾ ਜਿਹੜਾ ਫੋਕਸ ਸਿਰਫ ਇਸ ਗੱਲ ਸੀਗਾ ਵੀ ਆਖਰ ਉੱਥੇ ਗੋਲੀ ਚਲਾਉਣ ਦਾ ਆਰਡਰ ਕਿਹਨੇ ਦਿੱਤਾ? ਤੁਹਾਡੇ ਤੇ ਐਲੀਗੇਸ਼ਨ ਲੱਗਦੇ ਸੈਣੀ ਸਾਹਿਬ, ਤੁਸੀਂ ਦੱਸੋ ਤੁਹਾਨੂੰ ਕਿਹਨੇ ਆਰਡਰ ਦਿੱਤਾ? ਉਹ ਤਾਂ ਉਹੀ ਜਵਾਬ ਦੇ ਸਕਦੇ ਸੀ, ਉਹ ਇੰਪੋਰਟੈਂਟ ਸੀਗਾ। ਇਸ ਗੱਲ ਕਰਕੇ ਇਹ ਸਭ ਤੋਂ ਵੱਡੀ ਚੁੱਭਣ ਜਿਹੜੀ ਹੋਈ ਆ ਵੀ ਇਹ ਕਾਂਗਰਸੀ ਲੀਡਰਾਂ ਨੂੰ ਸੁਮੇਧ ਸਿੰਘ ਸੈਣੀ ਨੇ ਨੰਗਾ ਕਰ ਦਿੱਤਾ ਸੀ ਉਸ Interview ਦੇ ਵਿੱਚ। ਤੇ ਜੇ ਉਹ ਔਰ ਕਿਉਂਕਿ ਸੈਣੀ ਦੇ ਖਿਲਾਫ ਉਸ ਨਾਲ ਕੁਝ ਕਾਰਵਾਈ ਕਰ ਨਹੀਂ ਸੀ ਸਕਦੇ ਤੇ ਇਹ ਮੇਰੇ ਦੁਆਲੇ ਹੋ ਗਏ।
ਪਰ ਬਰਿਆਣਾ ਸਾਹਿਬ, ਜੇ ਆਪਾਂ ਇਸ ਸਵਾਲ ਦੇ ਜਵਾਬ ਵੱਲ ਵੀ ਧਿਆਨ ਦਈਏ ਕਿ ਕਿਸੇ ਨੇ ਆਰਡਰ ਦਿੱਤਾ ਤੇ ਇਸ ਆਰਡਰ ਦੇਣ ਦੀ ਗੱਲ ਨੂੰ ਲੈ ਕੇ ਸਿੱਧਾ ਜਿਹੜਾ ਨਿਸ਼ਾਨਾ ਜਾਂਦਾ ਉਹ ਉਸ ਮੌਕੇ ਦੀ ਸਰਕਾਰ ਤੇ ਜਾਂਦਾ, ਤੇ ਉਸ ਵੇਲੇ ਤਾਂ ਅਕਾਲੀ ਦਲ ਸੀਗਾ ਜਦੋਂ ਇਹ ਸਾਰਾ ਕਾਂਡ ਵਾਪਰਿਆ। ਉਸ ਤੋਂ ਬਾਅਦ ਭਾਵੇਂ ਕਾਂਗਰਸ ਆਈ ਹੈ, ਪਰ ਉਸ ਵੇਲੇ ਤਾਂ ਆਹੀ ਗੱਲ ਹੁੰਦੀ ਹੈ ਕਿ ਜੇ ਕਿਸੇ ਨੇ ਆਰਡਰ ਦਿੱਤਾ ਹੋਣਾ ਤਾਂ ਗ੍ਰਹਿ ਵਿਭਾਗ ਨੇ ਦਿੱਤਾ ਹੋਣਾ, ਗ੍ਰਹਿ ਵਿਭਾਗ ਤਾਂ ਫਿਰ ਸੁਖਬੀਰ ਸਿੰਘ ਬਾਦਲ ਹੋਣਾਂ ਕੋਲ ਸੀ।
ਕਿੰਨੀਆਂ ਕਮਿਸ਼ਨ ਬਣ ਗਏ, ਕਿੰਨੇ ਉਹਦੇ ਵਿੱਚ ਜਾਂਚ ਹੋ ਗਈਆਂ। ਜਾਂਚ ਤਾਂ ਕਾਂਗਰਸ ਸਰਕਾਰ ਨੇ ਕਰਾਈ ਆ ਨਾ। ਉਹ ਰਿਪੋਰਟਾਂ ਜਿਹੜੀਆਂ ਸਰਕਾਰ ਨੇ ਹੁਣ ਜਾਂਚ ਰਿਪੋਰਟ ਸਿੱਟੀ ਆ ਨਾ, ਤੇ ਦੱਸਣ ਤਾਂ ਵੀ ਕਿੰਨੇ ਗੋਲੀ ਚਲਾਈ ਆ।
Subscribe to One India channel and never miss an update.